ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ। ਜਿਵੇਂ ਕਿ ਤਕਰੀਬਨ ਤਿੰਨ ਸਾਲ ਹੋ ਗਏ ਆ, ਢਾਈ ਤੋਂ ਤਿੰਨ ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਸਰਕਾਰ ਬਣੀ, ਔਰ ਉਦੋਂ ਤੋਂ ਲਾ ਕੇ ਦੇਖ ਲਓ, ਪੰਜਾਬ ਵਿੱਚ ਝੂਠੇ ਪਰਚੇ, ਗੋਲਾਬਾਰੀ। ਆ ਕੱਲ੍ਹ ਦੀ ਗੱਲ ਹੀ ਦੇਖ ਲਓ, ਨਵਾਂ ਨਿਯੁਕਤ ਸਰਪੰਚ ਨੇ ਆਪਦੇ ਮਾਰ ਗਿਆ। ਜਿਹੜਾ ਲਾਅ ਐਂਡ ਆਰਡਰ ਬਿਲਕੁਲ ਪੰਜਾਬ 'ਚ ਖਤਮ ਹੋ ਚੁੱਕਾ ਵਾ। ਭਗਵੰਤ ਮਾਨ ਸਰਕਾਰ ਹਰ ਪੱਖੋਂ ਫੇਲ ਹੋ ਚੁੱਕੀ ਹੈ, ਚਾਹੇ ਉਹ ਪਾ- ਪਾਰਟੀ ਬਾਜੀ ਕਰ ਲਈਏ, ਚਾਹੇ ਉਹ ਲਾਅ ਐਂਡ ਆਰਡਰ ਦੀ ਕਰ ਲਈਏ, ਚਾਹੇ ਬੁਢਾਪਾ ਪੈਨਸ਼ਨ ਦੀ ਗੱਲ ਕਰ ਲਈਏ, ਚਾਹੇ ਵਿਧਵਾ ਪੈਨਸ਼ਨ ਦੀ ਗੱਲ ਕਰ ਲਈਏ, ਮਤਲਬ ਕਿ ਕੋਈ ਵੀ ਜਿਹੜਾ ਕੰਮ ਆ ਇਹਨਾਂ ਕੋਲ ਸੂਤ ਨਹੀਂ ਬੈਠਾ। ਔਰ ਜਿਹੜਾ ਪ੍ਰਸ਼ਾਸਨ ਆ, ਬਿਲਕੁਲ ਇਹਨਾਂ ਦੇ ਕਹਿਣੇ ਕਰ ਤੋਂ ਬਾਹਰ ਆ। ਔਰ ਇਹਨਾਂ ਦਾ ਧਿਆਨ ਜਿਹੜਾ ਪਿਛਲੇ ਸਰਕਾਰਾਂ ਝੂਠੇ ਪਰਚੇ ਦੇ ਨੇ, ਉਸੇ ਧਿਆਨ 'ਚ ਲੱਗੇ ਪਏ ਆ, ਤੇ ਜਿਹਨੂੰ ਸਾਡੀ ਪਾਰਟੀ ਨੇ ਕਦੀ ਬਰਦਾਸ਼ਤ ਨਹੀਂ ਕਰਨਾ। ਔਰ ਇਸ ਸਬੰਧ ਵਿੱਚ ਸਰਕਾਰ ਦੇ ਖਿਲਾਫ ਇੱਕ ਉਨੱਤੀ ਤਰੀਕ ਨੂੰ, ਉਨੱਤੀ ਨਵੰਬਰ ਨੂੰ, ਦਿਨ ਸ਼ੁੱਕਰਵਾਰ ਨੂੰ ਇੱਕ ਹੱਲਾ ਬੋਲ ਰੈਲੀ ਸਰਕਾਰ ਦੇ ਖਿਲਾਫ ਕੀਤੀ ਜਾ ਰਹੀ ਆ, ਜੋ ਇਹ ਅਲੱਗ-ਅਲੱਗ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਸ਼ਹੀਦ ਭਗਤ ਸਿੰਘ ਚੌਂਕ 'ਚ ਪਹੁੰਚ ਕੇ ਪ- ਪ- ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਜਾਵੇਗਾ। ਔਰ ਇੱਕ ਮੰਗ ਪੱਤਰ ਮਾਨਯੋਗ ਗਵਰਨਰ ਕਪੂ- ਪੰਜਾਬ ਦੇ ਡੀਸੀ KAPURTHALA ਨਾਮ ਦਿੱਤਾ ਜਾਵੇਗਾ ਕਿ ਜੋ ਪੰਜਾਬ ਦੇ ਹਾਲਾਤ ਆ, ਇਹਨੂੰ ਇਹ- ਇਹਦੀ ਸਰਕਾਰ ਭੰਗ ਕਰਕੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇ, ਤਾਂ ਜੋ ਲੋਕਾਂ ਦਾ ਜਿਹੜਾ ਹਨਾ ਇਹ ਇਹ ਜੀਵਨ ਸਹਿ ਸੈੱਟ ਹੋ ਸਕੇ, ਜੋ ਲਾਲ ਸਾਹਿਬ ਕਾਇਮ ਹੋ ਸਕੇ। ਇੰਨੇ ਕਹਿੰਦੇ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।